ਮੁੱਖ ਮੰਤਰੀ Bhagwant Mann ਨੇ ਆਪਣੇ ਉਮੀਦਵਾਰ ਮੀਤ ਹੇਅਰ ਅਤੇ ਗੁਰਮੀਤ ਸਿੰਘ ਖੁੱਡੀਆਂ ਲਈ ਲੋਕ ਮਿਲਣੀ ਪ੍ਰੋਗਰਾਮ ਵਿੱਚ ਸ਼ਿਰਕਤ ਕੀਤੀ। ਸੀਐਮ ਨੇ ਸੰਗਰੂਰ ਤੋਂ ਆਪ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ ਲਈ ਸੁਨਾਮ ਵਿੱਚ ਪ੍ਰੋਗਰਾਮ ਕੀਤਾ। ਉੱਥੇ ਬਠਿੰਡਾ ਤੋਂ ਆਪ ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ ਦੇ ਹੱਕ 'ਚ ਸਰਦੂਲਗੜ੍ਹ ਦੇ ਝੁਨੀਰ ਵਿੱਚ ਚੋਣ ਪ੍ਰਚਾਰ ਕੀਤਾ।
ਮੈਂ ਗੁਜਰਾਤ ਜਾ ਰਿਹਾ ਸੀ ਪਰਸੋਂ, ਤਾਂ ਮੈਂ ਦਿੱਲੀ ਤੋਂ, ਇੱਥੋਂ ਚੰਡੀਗੜ੍ਹ ਤੋਂ ਦਿੱਲੀ ਜਾ ਰਿਹਾ ਸੀ ਜਹਾਜ਼ ਦੇ ਵਿੱਚ। ਇੱਕ ਪਰਿਵਾਰ ਮਿਲਿਆ ਮੈਨੂੰ, ਇੱਕ ਕੁੜੀ ਸੀ, ਇੱਕ ਉਹਦੀ ਮਾਂ ਸੀ, ਇੱਕ ਉਹਦੀ ਦਾਦੀ ਸੀ 70 ਸਾਲ ਦੀ, ਇੱਕ ਉਹਦਾ ਭਾਈ ਸੀ ਤੇ ਇੱਕ ਉਹਦੀ ਭਰਜਾਈ ਸੀ, ਚੂੜਾ ਪਾਇਆ ਹੋਇਆ ਸੀ, ਨਵਾਂ ਵਿਆਹ ਹੋਇਆ ਹੋਣਾ। ਉਹ ਕੁੜੀ ਮੈਨੂੰ ਕਹਿੰਦੀ, ਅੱਜ ਮੇਰੀ ਜ਼ਿੰਦਗੀ ਦਾ ਬਹੁਤ ਵੱਡਾ ਦਿਨ ਹੈ ਮਾਨ ਸਾਹਿਬ ਤੁਹਾਡੇ ਕਰਕੇ। ਮੈਂ ਕਿਹਾ ਜੀ ਮੈਂ ਤਾਂ ਤੁਹਾਨੂੰ ਜਾਣਦਾ ਵੀ ਨਹੀਂ, ਮੈਂ ਕੀ ਕਰਤਾ ਦੱਸੋ। ਕਹਿੰਦੇ ਤੁਸੀਂ ਮੈਨੂੰ ਪਟਵਾਰੀ ਭਰਤੀ ਕਰ ਲਿਆ, ਨਿਯੁਕਤੀ ਪੱਤਰ ਸਾਨੂੰ ਮਿਲ ਗਏ, ਟ੍ਰੇਨਿੰਗ ਸਾਡੀ ਚੱਲ ਰਹੀ ਹੈ, ਤੁਸੀਂ ਟ੍ਰੇਨਿੰਗ ਦੀ ਵੀ ਤਨਖਾਹ ਦੇਣ ਲੱਗ ਗਏ। ਮੈਨੂੰ ਪਹਿਲੀ ਤਨਖਾਹ ਮਿਲੀ ਹੈ 20 ਦਿਨ ਪਹਿਲਾਂ। ਵੀਰੋ, ਉਹ ਕਹਿੰਦੀ ਮੈਂ ਆਪਣੇ ਪਰਿਵਾਰ ਨਾਲ ਵਾਅਦਾ ਕੀਤਾ ਸੀ, ਜਿੱਦਣ ਸਰਕਾਰੀ ਨੌਕਰੀ ਦੀ ਪਹਿਲੀ ਤਨਖਾਹ ਮਿਲੂਗੀ ਮੈਂ ਆਪਣੀ ਦਾਦੀ ਸਮੇਤ ਸਾਰੇ ਪਰਿਵਾਰ ਨੂੰ ਜਹਾਜ਼ ਦਾ ਝੂਟਾ ਦਵਾਉਂਗੀ, ਅੱਜ ਮੈਂ ਦਿੱਲੀ ਲੈ ਕੇ ਚੱਲੀ ਹਾਂ। ਐਡੀਆਂ ਛੋਟੀਆਂ ਛੋਟੀਆਂ ਖੁਸ਼ੀਆਂ, ਇਹ ਪਹਿਲਾਂ ਕਿੱਧਰ ਗਈਆਂ ਸੀ ਖੁਸ਼ੀਆਂ? ਇਹ ਸਾਡੇ ਤੋਂ ਖੁਸ਼ੀਆਂ ਖੋਹ ਲਈਆਂ ਸੀ, ਸੱਥਾਂ ਚੋਂ ਰੌਣਕਾਂ ਚਲੀਆਂ ਗਈਆਂ ਸੀ। 25 25 30 30 ਸਾਲ ਦੇ ਜਵਾਕਾਂ ਦੀਆਂ ਦਾੜੀਆਂ ਚਿੱਟੀਆਂ ਹੋ ਗਈਆਂ, ਚਿੰਤਾ ਚਿਖਾ ਸਮਾਨ ਕਿ ਕੀ ਕਰਾਂਗੇ ਯਾਰ, ਕਿੱਧਰ ਜਾਵਾਂਗੇ। ਜਿਹੜਾ ਵਿੱਤ ਮੰਤਰੀ ਸੀ ਉਹ ਰੋਜ਼ ਬਿਆਨ ਦਿੰਦਾ ਸੀ ਖਜ਼ਾਨਾ ਖਾਲੀ, ਖਜ਼ਾਨਾ ਖਾਲੀ। ਫਿਰ ਮੁੰਡੇ ਕੁੜੀਆਂ ਭੱਜਣ ਲੱਗ ਗਏ ਇੱਥੋਂ, ਚਲੋ ਕੈਨੇਡਾ, ਚਲੋ ਆਸਟ੍ਰੇਲੀਆ। ਨਾ ਵੀਰੋ, 2.25 ਸਾਲ ਹੋ ਗਏ, ਮੇਰੇ ਮੂੰਹੋਂ ਕਦੇ ਸੁਣਿਆ ਕਿ ਖਜ਼ਾਨਾ ਖਾਲੀ ਹੈ? ਵਿੱਤ ਮੰਤਰੀ ਬੈਠਾ, ਕਦੇ ਇਹਨੇ ਕਿਹਾ ਕਿ ਖਜ਼ਾਨਾ ਖਾਲੀ ਹੈ? ਖਜ਼ਾਨਾ ਵੀ ਭਰਾਂਗੇ, ਨੌਕਰੀਆਂ ਵੀ ਦੇਵਾਂਗੇ, ਬਿਜਲੀ ਫ੍ਰੀ ਦੇਵਾਂਗੇ, ਹਸਪਤਾਲ ਮੁਹੱਲਾ ਕਲੀਨਿਕ ਬਣਾਵਾਂਗੇ, ਸਕੂਲ ਬਣਾਵਾਂਗੇ ਤੇ ਨਾਲੇ ਖਜ਼ਾਨਾ ਨਹੀਂ ਖਾਲੀ ਹੋਣ ਦਿੰਦੇ। ਇਹ ਤਰੀਕਾ ਹੁੰਦਾ ਕਿ ਚਲਾਉਣ ਦਾ।